ਦੇਖਿਓ ਜੀ, ਦੇਖਿਓ ਦੇਖਿਓ ਮਹਾਰਾਜ।
ਬਾਹਰ ਨਿਊਜ਼ ਹੀ ਕਰਨ ਆਏ ਸੀਗੇ।
ਹਾਂ, ਕਿੱਥੋਂ ਕਿੱਥੇ ਆ ਰਹੇ ਸੀ?
ਅਸੀਂ ਸਲਾਰਪੁਰ ਤੋਂ ਗਏ ਸੀਗੇ ਇੱਧਰ ਭਾਮ ਵੱਲਾ, ਉੱਧਰੋਂ ਆ ਰਹੇ ਸੀਗੇ।
ਕਾਹਦੇ ਨਾਲ ਹੋਇਆ ਤੁਹਾਡਾ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀਗੀ।
ਅੱਛਾ ਜੀ।
ਹਾਂਜੀ।
ਤੇ ਕਿੰਨੀਆਂ ਸਵਾਰੀਆਂ ਸੀ ਆਪਣੀਆਂ?
ਅਸੀਂ ਚਾਰ ਜਣੇ, ਦੋ ਜਣੇ ਅੱਗੇ ਸੀ, ਚਾਰ ਜਣੇ ਪਿੱਛੇ ਸੀਗੇ।
ਹਾਂਜੀ, ਤੇ ਕਾਹਦੇ ਨਾਲ ਹੋਇਆ ਜੀ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀ, ਗੱਡੀ 'ਚ ਗੱਡੀ ਵੱਜੀ।
ਗੱਡੀ ਵੱਜੀ। ਤੁਸੀਂ ਕਿਹੜੀ ਜਗ੍ਹਾ ਰਹਿੰਦੇ ਆ?
ਅਸੀਂ ਸਲਾਰਪੁਰ।
ਸਲਾਰਪੁਰ।
ਉਹ ਗੱਡੀ ਜਿਹੜੀ ਮੂਹਰੇ ਆ ਰਹੀ ਸੀ, ਉਹ ਗੱਡੀ ਤੇਜ਼ ਆ ਰਹੀ ਸੀਗੀ।
ਮੇਰਾ ਨਾਮ ਸ਼ਿਵ ਕੁਮਾਰ ਆ ਭਾਜੀ।
ਹਾਂਜੀ ਸ਼ਿਵ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ?
ਚੱਕਰ ਇਹ ਭਾਜੀ, ਜਿੱਦਾਂ ਇੱਕ ਗੱਡੀ ਆ ਰਹੀ ਸੀ ਪਾਂਸਟੇ ਤੋਂ ਜਾ ਰਹੀ ਸਲਾਰਪੁਰ।
ਹਾਂਜੀ।
ਦੂਜੀ ਜਾ ਰਹੀ ਸੀ ਜਗਜੀਤਪੁਰ ਨੂੰ ਫਗਵਾੜੇ ਤੋਂ।
ਹਾਂਜੀ।
ਬਸ ਇਹਨਾਂ ਦਾ ਆਪਸੀ ਪਿੰਡ ਤੋਂ ਹੋਈ ਹੈ, ਮੈਂ ਦੇਖਿਆ ਜ਼ਰੂਰ ਨਹੀਂ ਹੈਗਾ, ਪਰ ਇਹ ਆ ਕਿ ਜਿੱਦਾਂ ਇੱਕ ਗੱਡੀ ਦਾ ਅੰਦਰ ਪਈ ਸੀ ਸੜਕ ਦੇ ਅੰਦਰ ਆਪਣੇ।
ਕਿੰਨੇ ਵਿਅਕਤੀ ਘਾਇਲ ਹੋਏ ਇਹਦੇ ਵਿੱਚ?
ਇਹਦੇ ਚ ਦੋ ਤਾਂ ਡੈਥ ਹੋ ਗਈ, ਦੋ ਦੀ ਤਾਂ।
ਅੱਛਾ ਜੀ, ਕਿੱਧਰੋਂ ਕਿੱਧਰ ਜਾ ਰਹੇ ਸੀਗੇ ਜਿਹੜੇ?
ਇੱਕ ਬੰਦੇ ਜਾ ਰਹੇ ਸੀਗੇ ਸਲਾਰਪੁਰ ਨੂੰ ਪਾਂਸਟੇ ਤੋਂ।
ਅੱਛਾ ਜੀ।
ਜਿਹੜੀ ਰੋਡ ਤੇ ਖੜੀ ਸੀ ਗੱਡੀ।
ਹਾਂਜੀ, ਇਹ
ਜਿਹੜੀ ਦੂਜੀ ਗੱਡੀ ਸੀਗੀ ਉਹ ਜਾ ਰਹੀ ਸੀ ਫਗਵਾੜੇ ਤੋਂ ਆਪਣੇ
ਜਗਜੀਤਪੁਰ। ਹਾਂਜੀ, ਆਮਣੇ ਸਾਹਮਣੇ ਹੋਈ ਹੈ?
ਆਮਣੇ ਸਾਹਮਣੇ ਹੋਈ ਹੈ, ਇੱਕ ਨਾਲ ਟੱਕਰ ਹੋ ਗਈ, ਜਿੱਦਾਂ ਅੰਦਰ ਨੂੰ ਵੜ ਗਈ ਖੇਤਾਂ ਦੇ ਅੰਦਰ।
ਵਿੱਚ ਬੱਚੇ ਵੀ ਸੀਗੇ ਜੀ?
ਬੱਚੇ ਵੀ ਸੀਗੇ, ਬੱਚੇ ਵੀ ਇੰਜਰਡ ਵਾ, ਉਹਦਾ ਬਚਾਅ ਹੋ ਗਿਆ ਉਹਨਾਂ ਬੱਚਿਆਂ ਦਾ।
ਹਾਂਜੀ।
ਬਾਕੀ ਜਿਹੜੇ ਦੋ ਮੇਨ ਸੀਗੇ, ਇੱਕ ਲੇਡੀਜ਼ ਇੱਕ ਜੈਂਟਸ, ਦੋਨੇ ਬਜ਼ੁਰਗ ਸੀ ਉਹਦਾ।
ਲੇਡੀਜ਼ ਦੋਨਾਂ ਦੀ ਡੈਥ? ਹਾਂਜੀ।
ਉਹ ਡੈਥ ਹੋ ਗਈ ਉਹਨਾਂ ਦੀ।
ਨਾਮ ਨਹੀਂ ਪਤਾ ਐਕਸੀਡੈਂਟ ਕਿੱਦਾਂ।
ਹਾਂਜੀ ਬਿੰਦਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਥਾਣਾ ਸਦਰ ਫਗਵਾੜੇ ਤੋਂ ਏਐਸਏ ਬਿੰਦਰ ਕੁਮਾਰ ਜੀ। ਅੱਛਾ, ਇੱਕ ਸਾਨੂੰ ਸੂਚਨਾ ਮਿਲੀ ਵੀ ਉੱਥੇ ਹੁਸ਼ਿਆਰਪੁਰ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਦੋਵਾਂ ਗੱਡੀਆਂ ਦਾ, ਅਤੇ ਅਸੀਂ ਮੌਕੇ 'ਤੇ ਜਾ ਕੇ ਜਿਹੜੀਆਂ ਗੱਡੀਆਂ ਦੇਖੀਆਂ ਉਹਨਾਂ ਦੀ ਜਿਹੜੀ ਆ ਗੱਡੀਆਂ ਨੂੰ ਆਪਾਂ ਟੋ ਕਰਾਉਣ ਵਾਸਤੇ ਕਹਿ ਕੇ ਆਏ ਹਾਂ ਰਿਕਵਰੀ ਨੂੰ, ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਆਏ ਹਾਂ। ਇੱਥੇ ਆਣ ਕੇ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਦੋ, ਇੱਕ ਲੇਡੀਜ਼ ਆ ਅਤੇ ਇੱਕ ਜੈਂਟਸ ਵਾ, ਅਤੇ ਜੈਂਟਸ ਜਿਹੜਾ ਮੁਖਤਿਆਰ ਸਿੰਘ ਆ ਅਤੇ ਸਾਨੂੰ ਭਾਗ ਸਿੰਘ ਅਤੇ ਉਹਨਾਂ ਦੀ ਪਤਨੀ ਆ ਨਾਲ ਧਰਮ ਕੌਰ, ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਇਹ। ਤਾਂ ਇਹਨਾਂ ਨੂੰ ਬਰੋਡ ਡੈਡ ਦੱਸਿਆ, ਅਤੇ ਬਾਕੀ ਦੇ ਜਿਹੜੇ ਬੱਚੇ ਨਾਲ ਉਹਨਾਂ ਦੇ ਬੱਚੇ ਸੀਗੇ, ਫੈਮਿਲੀ ਪੂਰੀ ਪਰਿਵਾਰ ਸੀਗਾ, ਉਹਨਾਂ ਨੂੰ ਉਹ ਜੇਰੇ ਇਲਾਜ ਆ ਇੱਥੇ। ਇੱਕ ਇਹ ਪਿੰਡ ਜਗਜੀਤਪੁਰ ਦੇ ਆ ਜੀ, ਅਤੇ ਇੱਕ ਗੱਡੀ ਹੋਰ ਜਿਹੜੀ ਆ ਉਹਨਾਂ ਦੇ ਵਿੱਚ ਵੀ ਬੱਚੇ ਸੀਗੇ, ਤਾਂ ਕੁਛ ਪੂਰੀ ਫੈਮਿਲੀ ਆ, ਅਤੇ ਉਹ ਹੈਗੇ ਆ ਜੀ ਆਪਣੇ ਮੋਹਨ ਮੋਹਨ ਲੈਟ ਮੋਹਨ ਲਾਲ ਸਨ ਆਫ ਹੈਗੇ ਆ ਜਗਤਰਾਮ, ਤੇ ਲੇਡੀਜ਼ ਹੈਗੀ ਆ ਬਿੰਦਰ।
ਨੇ ਮੁੰਡਾ ਬਿੰਦਰ ਲੋਈ ਸਾਨਾ ਮੋਹਨ ਲਾਲ ਉਹਨਾਂ ਦਾ ਲੜਕਾ ਜੀ।
ਬਿੰਦਰ ਲੋਈ, ਠੀਕ ਹੈ ਜੀ।
ਤੇ ਬਾਕੀ ਉਹਨਾਂ ਦੀਆਂ ਬੇਟੀਆਂ ਦੋ।
ਬਿੰਦਰ ਜੀ, ਜਿਹਨੇ ਡੈਥ ਹੋਈ ਸੀ, ਇਹ ਟੋਟਲ ਕਿੰਨੇ ਜਣੇ ਸੀ ਜੀ ਇਹ?
ਇਹ ਇੱਕ ਗੱਡੀ ਦੇ ਵਿੱਚ ਕਰੀਬ 7 ਜਣੇ ਬੱਚੇ ਪਾ ਕੇ ਸੀਗੇ।
ਕਿੰਨੇ ਬੱਚੇ ਕਿੰਨੇ ਸੀ ਗੱਡੀ 'ਚ?
ਬੱਚੇ ਹੈਗੇ ਆ ਦੋ ਦੋ ਬੱਚੇ ਆ ਜੀ, ਤੇ ਇਹ ਦੋ ਇਹ ਮੀਆਂ ਬੀਵੀ ਆ।
ਜਿਹਨਾਂ ਦੀ ਡੈਥ ਹੋਈ ਹੈ ਜੀ, ਇਹਨਾਂ ਦੀ ਫੈਮਿਲੀ ਦੇ ਉਹ?
ਹਾਂਜੀ ਹਾਂਜੀ ਹਾਂਜੀ।
ਤੇ ਮੋਹਲੀ ਫੈਮਿਲੀ ਦੇ ਕਿੰਨੇ ਬੰਦੇ ਆ ਜੀ?
ਉਹਨਾਂ ਦੇ ਵਿੱਚ 6 ਜਣੇ ਸੀਗੇ ਉਹਨਾਂ ਦੇ ਵਿੱਚ ਵੀ ਗੱਡੀ ਦੇ ਵਿੱਚ ਜੀ, ਤਾਂ ਉਹ ਬੱਚੇ ਪਾ ਕੇ ਉਹ ਵੀ 6 ਜਣੇ।
ਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਜਿਹੜਾ ਮੁੰਡਾ ਮੇਨ ਗੱਡੀ ਜਿਹੜਾ ਚਲਾਉਂਦਾ ਸੀ, ਉਹ ਕੌਣ ਹੈ ਜੀ?
ਉਹ ਹੈਗਾ ਜੀ ਸੁਖਵਿੰਦਰ ਸਿੰਘ, ਇਹਨਾਂ ਦਾ ਲੜਕਾ ਹੈ।
ਅੱਛਾ ਜੀ, ਉਹ ਲੜਕਾ ਆ। ਉਹ ਗੱਡੀ 'ਚ ਦੱਸਿਆ ਇਹਨਾਂ ਨੇ ਵੀ ਐਕਸੀਡੈਂਟ ਹੋਣ ਦਾ ਕਾਰਨ?
ਕਾਰਨ ਉਹ ਕਹਿੰਦੇ ਵੀ ਹਜੇ ਤੱਕ ਸਾਨੂੰ ਅਸੀਂ ਦਵਾਈ ਦੇ ਨਸ਼ੇ ਵਿੱਚ ਆ ਤੇ ਬਾਅਦ ਦੇ ਵਿੱਚ ਜਿਹੜਾ ਜੋ ਵੀ ਹੈਗਾ ਫਿਰ ਤੁਹਾਨੂੰ ਦੱਸ ਦਾਂਗੇ।
ਇਹ ਬਿੰਦਰ ਜੀ, ਇਹ ਸਾਹਮਣੇ ਆ ਵੀ ਕਿੱਧਰੋਂ ਕਿੱਧਰ ਜਾ ਰਹੇ ਸੀ ਇਹ?
ਇਹ ਇਧਰੋਂ ਫਗਵਾੜਾ ਸਾਈਡ ਤੋਂ ਪਿੰਡ ਜਗਜੀਤਪੁਰ ਨੂੰ ਜਾ ਰਹੇ ਸੀਗੇ, ਰੋਇਲ ਕਿੰਗ ਤੋਂ ਵਿਆਹ ਤੋਂ ਤੇ ਸਮਾਗਮ ਤੋਂ ਆਏ ਸੀਗੇ, ਤੇ ਦੂਸਰੇ ਜਿਹੜੇ ਹੁਸ਼ਿਆਰਪੁਰ ਤੋਂ ਆਪਣੇ ਪਿੰਡ ਨੂੰ ਜਾ ਰਹੇ ਸੀ।
ਉਹ ਕਿਹੜੀ ਪਿੰਡ ਜਾ ਰਹੇ ਸੀ ਸਾਹਮਣੇ?
ਉਹ ਆਪਣੇ ਜਾ ਰਹੇ ਸੀਗੇ ਪਿੰਡ ਭਾਮ ਤੋਂ ਸਲਾਰਪੁਰ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਆਪਾਂ ਜੀ ਹੁਣ ਜੋ ਸਵੇਰੇ ਜੋ ਸਾਨੂੰ ਇਹ ਆਪਣੇ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜੋ ਵੀ ਆ ਕਾਰਵਾਈ ਕਰਕੇ ਆਪਾਂ ਅਮਲ ਵਿੱਚ ਲਿਆਵਾਂਗੇ।
ਟੋਟਲ ਬਿੰਦਰ ਜੀ, ਇਹਦੇ ਵਿੱਚ 12 ਜਾਂ 13 ਜਣੇ ਹੋ ਗਏ ਮੈਨੂੰ ਲੱਗਦਾ, ਦੋਨੇ ਫੈਮਲੀਆਂ ਪਾ ਕੇ ਜੀ?
ਹਾਂਜੀ, ਫੈਮਿਲੀ ਪਾ ਕੇ ਦੇ।
ਬਾਕੀ ਬੱਚੇ ਠੀਕ ਆ ਹੁਣ?
ਹਾਂਜੀ, ਬੱਚੇ ਠੀਕ ਆ ਜੀ, ਤੇ ਬਾਕੀ ਦੇ ਜਿਹੜੇ ਦੋ ਡੈਡ ਦੱਸਿਆ ਜੀ। Thank you ਜੀ।
ਤਾਂ ਨਹੀਂ ਲੱਗੀ ਤੁਹਾਡੀ? ਕੋਈ ਚੱਕਰ ਤਾਂ ਨਹੀਂ ਆ ਰਹੇ? ਉਲਟੀ ਉਲਟੀ ਵਰਗਾ ਤਾਂ ਨਹੀਂ ਲੱਗ ਰਿਹਾ? ਠੀਕ ਹੋ ਤੁਸੀਂ?